ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੀ ਸ਼ੁਰੂਆਤ ਕਰਨ ਲੱਗੇ ਆ ਪਿੰਡ ਡਾਵਲਾ, ਤਹਿਸੀਲ ਰਾਏ ਸਿੰਘ ਨਗਰ, ਜ਼ਿਲ੍ਹਾ ਗੰਗਾਨਗਰ, ਰਾਜਸਥਾਨ ਤੋਂ। ਅੱਜ ਆਪਾਂ ਖੜੇ ਆ ਗੁਰਦੁਆਰਾ ਸਾਹਿਬ ਬੁੱਢਾ ਜੋੜ। ਬੁੱਢਾ ਜੋੜ ਉਹ ਧਰਤੀ ਜਿੱਥੇ ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ ਜੀ ਮੱਸੇ ਰੰਗੜ ਦਾ ਸਿਰ ਵੱਢਣ ਤੋਂ ਬਾਅਦ ਪਹਿਲੀ ਰਾਤ ਉਹਨਾਂ ਨੇ, ਆਪਾਂ ਉਹਦਾ ਹੀ ਬਲੌਗ ਕੀਤਾ, ਭਟਨੇਰ ਕਿਲ੍ਹੇ ਦੇ ਬਾਹਰ ਹਨੂੰਮਾਨਗੜ੍ਹ ਦੇ ਵਿੱਚ ਬਤੀਤ ਕੀਤੀ ਤੇ ਦੂਸਰੀ ਰਾਤ ਉਹ ਇੱਥੇ ਪਹੁੰਚੇ ਨੇ। ਇੱਥੇ 18ਵੀਂ ਸਦੀ ਦੇ ਵਿੱਚ ਸਿੰਘ ਜਦੋਂ ਜ਼ਕਰੀਆ ਖਾਨ ਤੇ ਦਿੱਲੀ ਦੇ ਬਾਦਸ਼ਾਹ ਫਰਖਸ਼ੀਅਰ ਦਾ ਜ਼ੁਲਮ ਜਦੋਂ ਪੰਜਾਬ ਦੇ ਵਿੱਚ ਸਿੱਖਾਂ ਤੇ ਵੱਧ ਚੁੱਕਿਆ ਸੀ, ਉਸ ਸਮੇਂ ਪੰਜਾਬ ਦੇ ਵਿੱਚੋਂ ਸਿੱਖਾਂ ਨੇ ਜਿਹੜੀ ਇੱਥੇ ਸ਼ਰਨ ਲੈਤੀ ਸੀ। ਇੱਥੇ ਇੱਕ ਬਹੁਤ ਵੱਡਾ ਪਾਣੀ ਦਾ ਤਲਾਬ ਹੋਇਆ ਕਰਦਾ ਸੀ ਜਿਹਨੂੰ ਜੋੜਾ ਕਹਿੰਦੇ ਆ, ਤੇ ਜਥੇਦਾਰ ਸੀਗੇ ਉਸ ਸਮੇਂ ਤੇ ਬਾਬਾ ਬੁੱਢਾ ਜੀ। ਇਸੇ ਕਰਕੇ ਇੱਥੋਂ ਦਾ ਨਾਮ ਜਿਹੜਾ ਬੁੱਢਾ ਜੋੜ ਪਿਆ। ਇਸ ਸਮੇਂ ਇਸ ਗੁਰੂ ਘਰ ਦੇ ਕੋਲ ਜਿਹੜੀ ਪੈਲੀ ਆ ਉਹ ਹੈਗੀ ਆ ਜੀ 5 ਮਰੱਬੇ, ਤੇ ਗੁਰਦੁਆਰਾ ਸਾਹਿਬ ਦੀਆਂ ਦੋ ਇਮਾਰਤਾਂ ਨੇ। ਇੱਕ ਇਮਾਰਤ ਤੁਸੀਂ ਪਿੱਛੇ ਦੇਖ ਰਹੇ ਹੋ ਤੇ ਦੂਸਰੀ ਇਮਾਰਤ ਜਿਹੜੀ ਹੈਗੀ ਆ ਬੁੱਢਾ ਦਲ ਦੇ ਪਾਸ ਆ। ਉਧਰਲੇ ਪਾਸੇ ਇੱਕ ਕਿਲ੍ਹਾ ਹੀ ਬਣਿਆ ਹੋਇਆ ਪੁਰਾਤਨ, ਤੁਹਾਨੂੰ ਉਹਦੇ ਵੀ ਦਰਸ਼ਨ ਕਰਵਾਵਾਂਗੇ। 18ਵੀਂ ਸਦੀ ਦੇ ਸਿੰਘ ਜਿਨ੍ਹਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ, ਨਵਾਬ ਕਪੂਰ ਸਿੰਘ ਜੀ, ਬਾਬਾ ਬੁੱਢਾ ਜੀ ਅਤੇ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਜੀ, ਇਹ ਪੁਰਾਤਨ ਸਿੰਘ ਕਿਸੇ ਸਮੇਂ ਇੱਥੇ ਇਸ ਡੇਰੇ ਦੇ ਵਿੱਚ ਰਿਹਾ ਕਰਦੇ ਸੀ। ਗੁਰਦੁਆਰਾ ਸਾਹਿਬ ਦੇ ਅੰਦਰ ਆਉਂਦਿਆਂ ਖੱਬੇ ਹੱਥ ਇੱਕ ਛੋਟਾ ਜਿਹਾ ਬਰਾਂਡਾ ਬਣਿਆ ਹੋਇਆ। ਇਸ ਬਰਾਂਡੇ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਬੁੱਤ ਲੱਗੇ ਹੋਏ ਨੇ। ਇਸ ਬਰਾਂਡੇ ਦੇ ਵਿੱਚ ਆਹ ਵਾਲਾ ਬੁੱਤ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਤੇ ਨਾਲ ਵਾਲਾ ਜਿਹੜਾ ਬੁੱਤ ਹੈਗਾ ਉਹ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ। ਘੋੜਿਆਂ ਵਾਲੇ ਇਹ ਦੋਨੋਂ ਬੁੱਤ ਬਾਬਾ ਸੁੱਖਾ ਸਿੰਘ ਜੀ ਤੇ ਮਹਿਤਾਬ ਸਿੰਘ ਜੀ ਦੇ ਨੇ। ਬਾਕੀ ਜਿੰਨੇ ਵੀ ਬੁੱਤ ਇੱਥੇ ਲੱਗੇ ਹੋਏ ਨੇ ਸਭ ਸ਼ਹੀਦ ਸਿੰਘਾਂ ਦੇ ਆ ਜੀ। ਗੁਰਦੁਆਰਾ ਸਾਹਿਬ ਦੀ ਡਿਉਢੀ ਤੋਂ ਅੰਦਰ ਆਉਂਦਿਆਂ ਹੀ ਖੱਬੇ ਹੱਥ ਤਾਂ ਬੁੱਤ ਲੱਗੇ ਹੋਏ ਨੇ ਤੇ ਸਾਹਮਣੇ ਵਾਲੇ ਪਾਸੇ ਬਹੁਤ ਖੂਬਸੂਰਤ ਫੁਹਾਰਾ ਤੇ ਬੱਚਿਆਂ ਦੇ ਖੇਡਣ ਨੂੰ ਇੱਥੇ ਝੂਲੇ ਤੇ ਇੱਕ ਛੋਟਾ ਜਿਹਾ ਪਾਰਕ ਜਿਹੜਾ ਉਹ ਬਣਿਆ ਹੋਇਆ। ਸਾਹਮਣੇ ਵਾਲੇ ਪਾਸੇ ਦਰਸ਼ਨੀ ਡਿਉਢੀ ਆ। ਦਰਸ਼ਨੀ ਡਿਉਢੀ ਦੇ ਦੋਨੋਂ ਤਰਫ ਬਾਬਾ ਸੁੱਖਾ ਸਿੰਘ ਜੀ ਤੇ ਬਾਬਾ ਮਹਿਤਾਬ ਸਿੰਘ ਜੀ ਦੇ ਬੁੱਤ ਲੱਗੇ ਹੋਏ ਆ। ਦਰਸ਼ਨੀ ਡਿਉਢੀ ਤੋਂ ਅੰਦਰ ਆਉਂਦਿਆਂ ਹੀ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਸਾਹਮਣੇ ਦੋ ਸ਼ਹੀਦ ਸਿੰਘਾਂ ਦੇ ਬੁੱਤ ਜਿਹੜੇ ਉਹ ਲੱਗੇ ਹੋਏ ਨੇ ਘੋੜਿਆਂ ਸਮੇਤ, ਤੇ ਸੱਜੇ ਹੱਥ ਖਾਲਸਾਈ ਨਿਸ਼ਾਨ ਜਿਹੜੇ ਆ ਸ਼ਾਨੋ ਸ਼ੌਕਤ ਦੇ ਨਾਲ ਝੂਲ ਰਹੇ ਨੇ ਜੀ। ਤੇ ਇਹ ਵਾਲੀ ਇਮਾਰਤ ਜੋ ਗੁਰੂ ਘਰ ਦਾ ਪ੍ਰਬੰਧ ਜੋ ਇਸ ਗੁਰੂ ਘਰ ਦਾ ਹੈ ਉਹ ਸ਼੍ਰੋਮਣੀ ਕਮੇਟੀ ਦੇ ਪਾਸ ਆ।
ਇੱਧਰਲੇ ਪਾਸੇ ਹੈ ਜੀ ਲੰਗਰ ਦੀ ਇਮਾਰਤ ਤੇ ਨਾਲ ਰਿਹਾਇਸ਼ੀ ਕਮਰੇ ਨੇ। ਦੂਰ ਦੁਰਾਡੇ ਦੀਆਂ ਸੰਗਤਾਂ ਖਾਤਰ ਇੱਥੇ ਰਹਿਣ ਦਾ ਪ੍ਰਬੰਧ ਹੈਗਾ। ਤੇ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਛੋਟਾ ਜਿਹਾ ਸਰੋਵਰ ਬਣਿਆ ਹੋਇਆ, ਬਹੁਤ ਸੋਹਣਾ। ਇਹ ਹੈ ਜੀ ਬੁੱਢਾ ਜੋਹੜ ਦੀ ਧਰਤੀ ਤੇ ਸਿੱਖਾਂ ਦਾ ਪੁਰਾਤਨ ਕਿਲ੍ਹਾ, ਜਿੱਥੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਵੀ ਕਿਸੇ ਸਮੇਂ ਦੇ ਵਿੱਚ ਰਿਹਾ ਕਰਦੇ ਸੀ। ਇੱਕ ਦੌਰ ਬੀਕਾਨੇਰ ਤੇ ਇਹੋ ਜਿਹਾ ਆਇਆ ਕਿ ਬੀਕਾਨੇਰ ਦੇ ਰਾਜੇ ਨੂੰ ਪਾਕਿਸਤਾਨ ਦੇ ਵਿੱਚ ਜੋ ਮੌਜੂਦ ਬਹਾਵਲਪੁਰ ਦੀ ਰਿਆਸਤ ਦਾ ਰਾਜਾ ਸੀ, ਉਹ ਤੰਗ ਕਰਿਆ ਕਰਦਾ ਸੀ। ਬੀਕਾਨੇਰ ਦੇ ਰਾਜੇ ਨੇ ਨਵਾਬ ਕਪੂਰ ਸਿੰਘ ਦੇ ਪਾਸ ਆਪਣੇ ਘੋੜਸਵਾਰ ਭੇਜੇ ਤੇ ਸੁਨੇਹਾ ਜਿਹੜਾ ਉਹ ਲਾਇਆ। ਨਵਾਬ ਕਪੂਰ ਸਿੰਘ ਜੀ ਨੇ ਜੱਸਾ ਸਿੰਘ ਆਹਲੂਵਾਲੀਆ ਜੀ ਦੀ ਕਮਾਂਡ ਦੇ ਹੇਠ 500 ਘੋੜਸਵਾਰ ਜਿਹੜੇ ਇੱਥੇ ਭੇਜੇ ਸੀ। ਇਹਦੇ ਉਪਰੰਤ 500 ਮੁਰੱਬਾ ਜ਼ਮੀਨ ਜਿਹੜੀ ਆ ਸਿੰਘਾਂ ਦੇ ਨਾਮ ਬੀਕਾਨੇਰ ਦੇ ਰਾਜੇ ਨੇ ਉਹ ਕੀਤੀ। ਤੇ ਬਾਬਾ ਦੀਪ ਸਿੰਘ ਜੀ ਵੀ ਇੱਥੇ ਆਇਆ ਕਰਦੇ ਸੀ। ਇਸ ਜਗ੍ਹਾ ਦੇ ਉੱਪਰ, ਇਸ ਕਿਲ੍ਹੇ ਦੇ ਵਿੱਚ, ਪੁਰਾਤਨ ਕਿਲ੍ਹੇ ਦੇ ਵਿੱਚ ਬੱਚਿਆਂ ਨੂੰ ਵਿੱਦਿਆ ਜਿਹੜੀ ਉਹ ਪੜ੍ਹਾਈ ਜਾਂਦੀ ਸੀ ਤੇ ਸਿੰਘਾਂ ਨੂੰ ਸ਼ਸਤਰ ਕਲਾ ਜਿਹੜੀ ਇੱਥੇ ਸਿਖਾਈ ਜਾਂਦੀ ਸੀ। ਇਹ ਹੈ ਜੀ ਬੁੱਢਾ ਜੋੜ ਦਾ ਪੁਰਾਤਨ ਕਿਲ੍ਹਾ। ਹੁਣ ਜਿਹੜੀ ਇਹਦੀ ਇਮਾਰਤ ਜਿਹੜੀ ਹੈਗੀ ਆ ਬਣਾ ਦਿੱਤੀ ਗਈ ਹੈ। ਤਕਰੀਬਨ 10 ਸਾਲ ਪਹਿਲਾਂ 2016-17 ਦੇ ਵਿੱਚ ਮੈਂ ਉਦੋਂ ਆਇਆ ਸੀ, ਉਦੋਂ ਇੱਥੇ ਇਹ ਜਗ੍ਹਾ ਦੇ ਉੱਪਰ ਇਹ ਨਹੀਂ ਸੀ ਬਣਿਆ ਹੋਇਆ। ਖਾਲਸਾਈ ਨਿਸ਼ਾਨ ਸਾਹਿਬ ਇੱਥੇ ਜੋ ਝੂਲ ਰਹੇ ਨੇ, ਇਹ ਪੁਰਾਤਨ ਨੇ ਜੀ। ਇੱਥੇ ਪੁਰਾਣੇ ਸਮੇਂ ਤੋਂ ਸ਼ਹੀਦ ਸਿੰਘਾਂ ਦੇ ਲਗਾਏ ਹੋਏ ਨਿਸ਼ਾਨ ਸਾਹਿਬ ਹੁਣ ਸਿੱਖ ਸੰਗਤ ਵੱਲੋਂ ਪੱਕੇ ਥੜੇ ਦੇ ਵਿੱਚ ਤਬਦੀਲ ਕਰ ਦਿੱਤੇ ਗਏ ਆ। ਤੇ ਨਾਲ ਹੀ 1740 ਈਸਵੀ ਦੇ ਵਿੱਚ ਇਸ ਕੋਠੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਿਹੜਾ ਪ੍ਰਕਾਸ਼ ਸੀ ਉਹ ਹੋਇਆ ਕਰਦਾ ਸੀ। ਇਸ ਸਮੇਂ ਦਸਵੇਂ ਪਾਤਸ਼ਾਹ ਜੀ ਦੀ ਇੱਥੇ ਤਸਵੀਰ ਜਿਹੜੀ ਉਹ ਰੱਖੀ ਹੋਈ ਆ। ਇਹ ਜਿਹੜਾ ਕੋਠਾ ਹੈ ਜਾਂ ਇਹ ਜੋ ਦਰਬਾਰ ਸਾਹਿਬ ਹੈ ਛੋਟਾ ਜਿਹਾ, ਇਹ ਬਹੁਤ ਪੁਰਾਤਨ ਹੈ। ਹੁਣ ਇਸ ਦਰਬਾਰ ਸਾਹਿਬ ਦੀ, ਇਸ ਕੋਠੜੀ ਦੀ ਜਿਹੜੀ ਇਮਾਰਤ ਹੈ ਪੱਕੀ ਕਰ ਦਿੱਤੀ ਗਈ ਹੈ ਤਾਂ ਜੋ ਬਰਸਾਤਾਂ ਦੇ ਕਾਰਨ ਤੇ ਮੌਸਮ ਦੇ ਕਾਰਨ ਇਹ ਖਰਾਬ ਨਾ ਹੋ ਸਕੇ। ਕਿਲ੍ਹੇ 'ਚੋਂ ਬਾਹਰ ਆਉਂਦਿਆਂ ਨੂੰ ਹੀ ਸੱਜੇ ਹੱਥ ਇੱਥੋਂ ਦਾ ਜਿਹੜਾ ਇਤਿਹਾਸ ਆ ਉਹ ਲਿਖਿਆ ਹੋਇਆ। ਤੇ ਇੱਧਰਲੇ ਪਾਸੇ ਨਿਹੰਗਾਂ ਸਿੰਘਾਂ ਦੇ ਜਿਹੜੇ ਵਛੇਰੇ ਨੇ ਉਹ ਬੰਨੇ ਹੋਏ ਆ ਤੇ ਘੋੜੇ ਵੀ ਇੱਥੇ ਚੜ੍ਹਦੇ ਆ। ਅੱਗੇ ਜੋ ਗੁਰਦੁਆਰਾ ਸਾਹਿਬ ਉਹ ਨਿਹੰਗਾਂ ਸਿੰਘਾਂ ਦੀ ਦੇਖ ਰੇਖ ਦੇ ਵਿੱਚ ਆ, ਬੁੱਢਾ ਦਲ ਦੇ ਪਾਸ। ਤੇ ਗੁਰਦੁਆਰਾ ਸਾਹਿਬ ਦੇ ਬਾਹਰ ਵੀ ਸ਼ਹੀਦਾਂ ਸਿੰਘਾਂ ਦੇ ਜਿਹੜੇ ਬੁੱਤ ਨੇ ਉਹ ਲਗਾਏ ਗਏ ਨੇ।
ਇੱਕ ਬੁੱਤ ਬਾਬਾ ਜਥੇਦਾਰ ਬੁੱਢਾ ਜੀ ਦਾ ਲਗਾਇਆ ਹੋਇਆ। ਇਹ ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਜੀ ਨੇ ਜੀ। ਉਧਰਲੇ ਪਾਸੇ ਬਾਬਾ ਦੀਪ ਸਿੰਘ ਜੀ ਜਿਹੜੀ ਬਹੁਤ ਸੋਹਣੀ ਜਿਹੜੀ ਮੂਰਤੀ ਜਿਹੜੀ ਉਹ ਲਗਾਈ ਗਈ ਹੈ। ਤੇ ਮੱਸੇ ਰੰਗੜ ਦਾ ਸਿਰ ਜਿਹੜਾ ਹੈਗਾ ਉਹ ਨੇਜੇ ਦੇ ਉੱਤੇ ਬਾਬਾ ਸੁੱਖਾ ਸਿੰਘ ਜੀ ਨੇ ਟੰਗਿਆ ਹੋਇਆ। ਤੇ ਇਹ ਉਹ ਜੰਡ ਆ ਜੀ ਜਿਹਦੇ ਉੱਪਰ ਜਿਹੜਾ ਸਿਰ ਆ ਉਹ ਸੁੱਟਿਆ ਗਿਆ ਸੀ ਤੇ ਜੰਡ ਜਿਹੜਾ ਸੁੱਕ ਗਿਆ ਸੀਗਾ ਜੀ। ਮੱਸੇ ਰੰਗੜ ਦੇ ਸਿਰ ਦਾ ਜਿਹੜਾ ਭਾਰ ਸੀ ਉਹਨੂੰ ਨਾ ਸਹਾਰਦਿਆਂ ਹੋਇਆ ਪਾਪੀ ਦੇ ਸਿਰ ਦੇ ਭਾਰ ਨੂੰ ਇਹ ਜਿਹੜਾ ਜੰਗ ਆ ਦੋ ਫਾੜ ਹੋ ਕੇ ਸੁੱਕ ਗਿਆ ਸੀ। ਇਹ ਲੱਕੜ ਵੀ ਇੱਥੇ ਪੁਰਾਤਨ ਉਵੇਂ ਜਿਹੀ ਰੱਖੀ ਹੋਈ ਆ। ਗੁਰਦੁਆਰਾ ਸਾਹਿਬ ਦੀ ਇਹ ਇਮਾਰਤ ਨਿਹੰਗਾ ਸਿੰਘਾਂ ਦੇ ਪਾਸ ਆ। ਇੱਥੋਂ ਦੀ ਦੇਖ ਰੇਖ ਨਿਹੰਗ ਸਿੰਘ ਕਰਦੇ ਆ। ਇੱਧਰਲੇ ਪਾਸੇ ਇੱਕ ਛੋਟਾ ਜਿਹਾ ਸਰੋਵਰ ਬਣਿਆ ਹੋਇਆ ਇੱਥੇ। ਹੁਣ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਤੇ ਛੋਟੀ ਜਿਹੀ ਕਲਿੱਪ ਜੇ ਹੋ ਸਕਿਆ ਤਾਂ ਜ਼ਰੂਰ ਜਿਹੜੀ ਆ ਲਗਾਵਾਂਗੇ। ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਅੱਜ ਕਰਦੇ ਹਾਂ ਇੱਥੇ ਹੀ ਬਲੌਗ ਦੀ ਸਮਾਪਤੀ। ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ, ਕਿਸੇ ਨਵੀਂ ਜਗ੍ਹਾ ਤੇ, ਕਿਸੇ ਨਵੇਂ ਇਤਿਹਾਸ ਦੇ ਨਾਲ। ਗੁਰਦੁਆਰਾ ਬੁੱਢਾ ਜੋੜ ਦੇ ਸਾਹਮਣੇ ਇੱਕ ਨਵੀਂ ਇਮਾਰਤ ਜਿਹੜੀ ਬਣਾਈ ਗਈ ਆ ਤੇ ਇਹ ਇਮਾਰਤ ਜਿਹੜੀ ਹੈਗੀ ਆ ਇਹ ਹੈਗਾ ਜੀ ਮਿਊਜ਼ੀਅਮ, ਅਜਾਇਬ ਘਰ ਜਿਹੜਾ ਬਣਾਇਆ ਹੋਇਆ ਇੱਥੇ। ਇਹਦੇ ਵਿੱਚ ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ ਤੇ ਹੋਰ ਸ਼ਹੀਦ ਸਿੰਘਾਂ ਦੀਆਂ ਜਿਹੜੀਆਂ ਤਸਵੀਰਾਂ ਤੇ ਉਹਨਾਂ ਦੀਆਂ ਯਾਦਾਂ ਰੱਖੀਆਂ ਹੋਈਆਂ ਤੇ ਨਾਲ ਹੀ ਇਸ ਅਜਾਇਬ ਘਰ ਦੇ ਵਿੱਚ ਬੁੱਢਾ ਜੋੜ ਦਾ ਜਿੰਨਾ ਵੀ ਇਤਿਹਾਸ ਜਿਹੜਾ ਹੈਗਾ ਉਹ ਰੱਖਿਆ ਹੋਇਆ।